ਹਾਂਜੀ ਬਈ ਮਿੱਤਰੋ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਵਾਜ਼ ਬੈਠੀ ਹੋਈ ਹੈ ਤੇ ਆਵਾਜ਼ ਕਿਆ, ਸਾਰਾ ਸਿਸਟਮ ਜੀ ਹਿੱਲਿਆ ਪਿਆ ਕਿਉਂਕਿ ਤੂੜੀ ਦਾ ਸੀਜ਼ਨ ਚੱਲ ਰਿਹਾ ਹੈ। ਸੱਚੀ ਯਾਰ, ਇੰਨੀ ਧਕੇਲ ਤਾਂ ਕੰਬਾਈਨਾਂ ਤੇ ਨਹੀਂ ਹੋਈ ਐਤਕੀ ਜਿੰਨਾ ਤੂੜੀ ਵਾਲੀਆਂ ਮਸ਼ੀਨਾਂ ਤੇ ਹੋਇਆ ਵਾ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ ਜੀ। ਤੇ ਅੱਜ ਆਪਾਂ ਨੇ ਨਾ ਯਾਰ CHAANY machine ਤੇ ਗੱਲ ਕਰਨੀ ਹੈ, CHAANY ਰੀਪਰ ਤੇ। ਮੈਂ ਨਾ ਜਿੱਦਣ ਦਾ ਮਤਲਬ ਰੀਪਰ ਤੇ ਆਇਆ CHAANY ਰੀਪਰ ਤੇ, ਮੇਰਾ ਮਨ ਕਰ ਰਿਹਾ ਵੀ ਮੈਂ ਇਹ ਰੀਪਰ ਤੇ ਪ੍ਰੋਪਰ ਵੀਡੀਓ ਬਣਾ ਕੇ ਦੱਸਾਂ, ਇਹਦੀ ਰਿਪੋਰਟ ਦਵਾਂ ਤੁਹਾਨੂੰ ਵੀ ਕਿਵੇਂ ਹੈ ਸਿਸਟਮ, ਕਿਵੇਂ ਨਹੀਂ, ਇਹ ਮਹਿੰਗੀ ਕਿਉਂ ਹੈ, ਉਹਦਾ ਕੀ ਕਾਰਨ ਕੀ ਹੈ ਨਾ, ਰੀਜ਼ਨ। ਤੇ ਖੁਸ਼ਪ੍ਰੀਤ ਆ ਰਿਹਾ ਇੱਧਰ ਚਲਾਉਂਦਾ, ਮੈਂ ਤੁਹਾਨੂੰ ਦਿਖਾਉਣਾ। ਤੇ CHAANY ਰੀਪਰ ਤੇ ਹੁਣ ਇਹ ਲੱਗਿਆ, ਕਹਿੰਦਾ ਅੱਜ ਮੈਂ ਥੱਲੇ ਬੈਠਾ ਬੋਰ ਹੋ ਗਿਆ, ਕਹਿੰਦਾ ਅੱਜ ਮੈਂ ਚਲਾਉਂਗਾ। ਵੀ ਥੱਲੇ ਕਹਿੰਦਾ ਕਣਕ ਜੀ ਆਈ ਜਾਂਦੀ ਹੈ, ਕੁਤੜੀ ਬਹੁਤ ਤੰਗ ਕਰਦੀ ਹੈ ਨਾ। ਸਵੇਰ ਦੇ ਸਾਢੇ ਕੁ ਨੌ ਦਾ ਟਾਈਮ ਹੋਇਆ, ਚੌਥੀ ਟਰਾਲੀ ਲਵੇ ਲੱਗ ਚੱਲੀ ਸਾਡੀ। ਅੱਠ ਵਜੇ ਚਲਾਇਆ ਤਾਂ ਤਿੰਨ ਟਰਾਲੀਆਂ ਲਾਈਆਂ ਵੀ, ਆਹ ਟਰਾਲੀ ਖਾਲੀ ਹੋ ਕੇ ਆ ਗਈ ਤੇ ਆਹ ਟਰਾਲੀ ਭਰ ਚੱਲੀ। ਕੰਬਾਈਨਾਂ ਦੇ ਤਾਂ ਸਮਝ ਲਓ ਵੀ ਦਿਨੇ ਕੁਝ ਨਹੀਂ ਲੱਗੇ, ਸਾਰੇ ਸੱਤ ਤੋਂ ਅੱਠ ਕੁ ਦਿਨ ਲੱਗੇ ਆ ਮਸੋਂ। ਰਾਤਾਂ ਤਾਂ ਚੱਲੀਆਂ ਨਹੀਂ, ਰਾਤ ਨੂੰ ਬਾਰਾਂ ਕੁ ਵਜੇ ਖੜ ਜਾਂਦਾ ਤਾਂ ਸਵੇਰੇ ਸੱਤ ਕੁ ਵਜੇ, ਸਾਢੇ ਸੱਤ ਵਜੇ, ਇੰਨੇ ਕੁ ਵਜੇ ਚੱਲਦੀ ਸੀ, ਕਿਉਂਕਿ ਸਾਝਰੇ ਨਰਮਾਈ ਹੁੰਦੀ ਸੀ ਬਹੁਤੀ, ਹਨਾ। ਅੱਜ ਬੱਦਲ ਜਿਹਾ ਹੋਇਆ ਵਾ ਥੋੜਾ, ਦਿਖਾਇਆ ਵਾ ਅੱਜ ਬੱਦਲ ਸਾਡੇ ਏਰੀਏ 'ਚ ਨੂੰ, ਫਤਿਹਗੜ੍ਹ ਸਾਹਿਬ 'ਚ ਨੂੰ। ਬਾਕੀ ਨਾ ਕਣਕਾਂ ਬਹੁਤ ਸੋਹਣੀਆਂ ਨਿਕਲੇ, ਝਾੜ ਤਕਰੀਬਨ ਧੜਾ ਆਪਾਂ ਓਵਰਆਲ ਦੇਖੀਏ ਨਾ ਸਾਰਿਆਂ ਦਾ, ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਯਾਰ ਮਣਾਂ ਦਾ ਸਿਸਟਮ ਨਹੀਂ ਹੁੰਦਾ, ਮਣ ਨਹੀਂ ਹੁੰਦੇ, ਸਾਡੇ ਕੁਆਂਟਲਾਂ ਸਿਰ ਚੱਲਦਾ। ਜਿਹੜਾ ਇੱਧਰ ਨੂੰ ਚੱਲ ਜਾਂਦੇ ਆਪਾਂ ਬਠਿੰਡਾ ਸਾਈਡ ਨੂੰ, ਇੱਧਰ ਨੂੰ ਉਹ ਮਣਾਂ ਦੇ ਹਿਸਾਬ ਨਾਲ ਹਨਾ, ਜਿਵੇਂ ਮਾਨਸਾ ਸਾਈਡ ਨੂੰ ਇੱਧਰ ਨੂੰ ਕਿੰਨੇ ਮਣ ਨਿਕਲੀ, ਸਾਡੇ ਅਸੀਂ ਮਣਾਂ ਚ ਉਲਝ ਜਾਂਦੇ ਹਾਂ। ਤੇ ਓਵਰਆਲ ਜੇ ਧੜਾ ਜਣੀ ਆਪਾਂ ਦੇਖੀਏ ਤਾਂ ਇੱਕੀ ਤੋਂ ਬਾਈ ਕੁਆਂਟਲ ਦਾ ਓਵਰਆਲ ਧੜਾ ਜਿਹਾ ਆ ਗਿਆ। ਕਈ ਦਿਨ ਹੋ ਗਏ ਯਾਰ ਵੀਡੀਓ ਨਹੀਂ ਕਰ ਸਕੇ ਕਿਉਂਕਿ ਧੱਕਾ ਬਹੁਤਾ ਹੋਣ ਲੱਗ ਗਿਆ ਸਰੀਰ ਨਾਲ। ਨੀਂਦ ਸਾਲੀ ਤਿੰਨ ਕੁ ਘੰਟਿਆਂ ਦੀ ਰਹਿ ਗਈ ਤੀ, ਤਿੰਨ ਤੋਂ ਚਾਰ ਘੰਟਿਆਂ ਦੀ ਨੀਂਦ ਇੰਨੀ ਕਿ ਬਾਰਾਂ ਇੱਕ ਵਜੇ ਹੁਣ ਤੂੜੀ ਵਾਲੀਆਂ ਖੜਦੀਆਂ, ਬਾਰਾਂ ਵਜੇ ਖੜਦੀਆਂ, ਸਮਝ ਲਓ ਘਰੇ ਆ ਕੇ ਨਹਾ ਨੂਹ ਕੇ ਰੋਟੀ ਰੋਟੀ ਖਾਂਦਿਆਂ ਨੂੰ ਉਹੀ ਇੱਕ ਡੇਢ ਵੱਜ ਜਾਂਦਾ। ਸਵੇਰੇ ਛੇ ਸਾਢੇ ਛੇ ਵਜੇ ਸਵੇਰੇ ਉੱਠ ਖੜਦੇ ਆ, ਤਾਂ ਮਤਲਬ ਸਾਰਾ ਦਿਨ ਫੇਰ ਚਲੋ ਚਾਲ ਹੈ। ਉਸ ਇਹ ਮਸ਼ੀਨ ਦੇ ਨਾਲ ਧੱਕਾ ਹੁੰਦਾ ਵੀ ਹੈ ਜ਼ਿਆਦਾ ਕਿਉਂਕਿ ਕੰਮ ਨਿਬੇੜਾ ਬਹੁਤ ਹੈ। ਹੁਣ ਮੈਂ ਅੱਜ ਜੋ ਵੀਡੀਓ ਦੇ ਵਿੱਚ ਅਸਲੀਅਤ ਦੱਸਣੀ ਹੈ ਤਾਂ ਉਹਨੂੰ ਸਹਿਣ ਕਰਿਓ ਮੇਰਾ ਵੀਰ, ਐਦਾਂ ਨਹੀਂ ਹੈ ਵੀ ਮਤਲਬ ਉਲਟ ਮੈਨੂੰ ਤੁਸੀਂ ਪਰੇਸ਼ਾਨ ਕਰਨਾ ਕਹਿ ਕਹਿ ਕੇ ਵੀ ਹਾਂ ਵੀ ਯਾਰ ਬਾਈ ਇਦਾਂ ਹੁੰਦਾ ਹੀ ਨਹੀਂ। ਮੈਂ ਡੈਰੀ ਫੋਲ ਦੂੰਗਾ, ਨੰਬਰ ਦੇ ਦੂੰਗਾ ਮੇਰੇ ਪਿੰਡ 'ਚ ਜਿਨ੍ਹਾਂ ਜਿਨ੍ਹਾਂ ਦੀ ਤੂੜੀ ਬਣਾਈ ਹੈ, ਤੁਸੀਂ ਗੱਲ ਵੀ ਕਰ ਲਿਓ ਹਨਾ। ਸਟਾਰਟ ਕਰੀਏ ਕੰਮ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੂੜੀ ਵਾਲੀ ਮਸ਼ੀਨ ਦਾ ਵੀ ਕਿਵੇਂ ਕਿਵੇਂ ਹੈ, ਕੀ ਸਿਸਟਮ, ਕਿਵੇਂ ਸਾਨੂੰ ਪਸੰਦ ਆਈ ਕਿ ਨਹੀਂ ਆਈ। ਹੁਣ ਚਲੋ ਆਪਾਂ ਗੱਲ ਕਰਦੇ ਹਾਂ ਪਹਿਲਾਂ ਤਾਂ CHAANY ਰੀਪਰ ਦੀ। ਇਹ ਹੈਗੀ ਹੈ ਜੀ ਬਾਈ ਸੌ ਮਾਡਲ ਆਪਣੇ ਵਾਲਾ ਹਨਾ, ਇੱਕ ਆਉਂਦਾ ਇੱਕੀ ਸੌ, ਇੱਕ ਹੈਗਾ ਬਾਈ ਸੌ ਮਾਡਲ। ਇਹ ਜਿਹੜਾ ਬਾਈ ਸੌ ਮਾਡਲ ਹੈ ਇਹ ਹੈਗਾ ਚੌਂਹਠ ਇੰਚੀ ਰੀਪਰ, ਤੇ ਇੱਕ ਚੌਂਹਠ ਇੰਚੀ ਰੀਪਰ ਹੋ ਗਿਆ ਪਲੱਸ ਪੈਂਹਠ ਹਾਰਸ ਪਾਵਰ ਟਰੈਕਟਰ ਲੱਗ ਗਿਆ ਇਹਨੂੰ, ਜੋੜਾ ਪੂਰਾ ਐਨ ਟੌਪ ਦਾ ਬਣ ਗਿਆ। ਮੈਂ ਵੀ ਨਹੀਂ ਕਹਿੰਦਾ ਵੀ ਸਿਰਫ ਮਹਿੰਦਰਾ ਹੀ ਲੱਗੂਗਾ ਤਾਂ ਮਤਲਬ ਇਹਦੇ ਨਾਲ ਪਰਫਾਰਮੈਂਸ ਬੈਟਰ ਹੋਣੀ ਹੈ, ਕੋਈ ਵੀ ਆ, ਹੌਲੈਂਡ ਆ, ਜੌਨ ਡੀਅਰ ਆ, ਕੋਈ ਵੀ ਸੱਠ ਪਾਵਰ ਤੋਂ ਉੱਤੇ ਟਰੈਕਟਰ ਇਹਨੂੰ ਸੈੱਟ ਬਹਿੰਦਾ। ਮੈਂ ਦੂਏ ਟਰੈਕਟਰ ਪਿੱਛੇ ਵੀ ਚਲਾਈ ਤੀ ਪਿਛਲੇ ਸਾਲ, ਲੋਟ ਨਹੀਂ ਤਾਂ ਆਇਆ ਕੰਮ, ਕਿਉਂਕਿ ਇਹ ਰੀਪਰ ਵਾਸਤੇ ਥ੍ਰੀ ਸਪੀਡ ਟਰੈਕਟਰ ਹੀ ਚਾਹੀਦਾ। ਟੂ ਸਪੀਡ ਟਰੈਕਟਰ ਤੇ ਗੱਲ ਬਣਦੀ ਨਹੀਂ, ਚਾਹੇ ਤੁਸੀਂ ਪਝੱਤਰ ਹਾਰਸ ਪਾਵਰ ਟਰੈਕਟਰ ਲੈ ਲਿਓ, ਥ੍ਰੀ ਸਪੀਡ ਟਰੈਕਟਰ ਹੋਊਗਾ ਤਾਂ ਹੀ ਤੂੜੀ ਵਾਲੀ ਮਸ਼ੀਨ ਤੇ ਬਾਰਾ ਖਾਣਾ, ਕਿਉਂਕਿ ਤੋਰੇ ਬਹੁਤ ਮਿਲ ਜਾਂਦੇ ਆ। ਪੰਜ ਲੋ ਆ ਇਹਦੇ, ਪੰਜ ਚੌਥੇ ਲੋ ਤੇ ਕਿਤੇ ਕਿਤੇ ਆ। ਹੁਣ ਸਵੇਰ ਦਾ ਟਾਈਮ ਆ, ਹੁਣ ਜਣੀ ਪਹਿਲਾਂ ਪਹਿਲਾਂ ਆ ਇੱਕ ਘੇਰਾ ਬਣਾ ਕੇ ਹਟਿਆ, ਉਹ ਪਰਾਂ ਇੱਕ ਖੱਤੀ ਬਣਾ ਕੇ ਹਟਿਆ, ਤੇ ਹੁਣ ਦੂਏ ਤੀਏ ਕਿੱਲੇ 'ਚ ਵੜ ਗਈ ਆ ਕਿ ਮਸ਼ੀਨ। ਤੇ ਮਤਲਬ ਇਹਨੇ ਤੀਏ ਲੋ 'ਚ ਤਾਂ ਚੱਲਣਾ ਹੀ ਚੱਲਣਾ ਸਾਰਾ ਦਿਨ। ਤੀਏ ਲੋ ਤੋਂ ਬਾਅਦ ਚੌਥਾ ਲੋ ਵੀ ਲੈਂਦਾ ਇਹ ਟਰੈਕਟਰ। ਇਹਦੇ ਪੰਜ ਲੋਆਂ ਲੋਆਂ 'ਚ ਤੋਰਾ ਬਹੁਤ ਘੱਟ ਹੈ। ਉਧਰ ਜਗਤਜੀਤ ਰੀਪਰ ਤੇ ਲੱਗਿਆ ਹੋਇਆ ਸਾਡਾ ਅਰਜਨ, ਉਹ ਉਹ ਪਹਿਲੇ ਲੋ 'ਚ ਚੱਲਣਾ, ਦੂਏ 'ਚ ਤੋਰਾ ਬਹੁਤਾ ਹੋ ਜਾਂਦਾ। ਉਹਨੇ ਸਾਰੀ ਦਿਹਾੜੀ ਪਹਿਲੇ ਲੋ 'ਚ ਚੱਲਣਾ, ਇੱਕੇ ਗੇਅਰ 'ਚ, ਹਲਕਾ ਚਾਹੇ ਤਕੜਾ ਲਾਣਾ, ਬਸ ਇੱਕ 'ਚ ਉਹਦੀ ਐਵਰੇਜ ਉਨੀ ਕੁ ਪੈਣੀ ਹੈ। ਟਰੈਕਟਰ ਬੜਾ ਉਹ ਇਹਦੇ ਵਾਸਤੇ ਆਪਾਂ ਨੂੰ ਫਿੱਟ ਚਾਹੀਦਾ ਵੀ ਹਾਂ ਥ੍ਰੀ ਸਪੀਡ ਹੋਵੇ, ਪਲੱਸ ਸੱਠ ਹਾਰਸ ਪਾਵਰ ਤੋਂ ਉੱਤੇ ਹੋਵੇ, ਕਿਉਂਕਿ ਜਿਹੜੇ ਹਿਸਾਬ ਨਾਲ ਇਸ ਵਾਰ ਤੂੜੀਆਂ ਬਣ ਰਹੀਆਂ ਤਾਂ ਇਹ ਟਰੈਕਟਰ ਇਹ ਪੂਰੀ ਚਾਲ ਚੱਲ ਰਿਹਾ। ਮੈਂ ਨਹੀਂ ਸਮਝਦਾ ਵੀ ਜੇ ਇਹਦੇ ਪਰ ਆਪਾਂ ਦੂਜਾ ਟਰੈਕਟਰ ਲਾਉਂਦੇ ਵੀ ਹਾਂ ਉਹਨੇ ਆਪਣੀ ਪਰਫਾਰਮੈਂਸ ਬੈਟਰ ਕਰਨੀ ਤੀ ਹੋਰ, ਕਿਉਂਕਿ ਉਹਦੇ 'ਚ ਰੀਪਰ ਨੂੰ ਵੀ ਫਿਰ ਆਪਾਂ ਬਦਨਾਮ ਕਰ ਦੇਣਾ, ਰੀਪਰ ਜ਼ੋਰ ਵੱਧ ਲਾਉਂਦਾ ਯਾਰ। ਟਰੈਕਟਰ ਦੀ ਪੀਟੀਓ 'ਚ ਵੀ ਦਮ ਚਾਹੀਦਾ ਹੈ ਨਾ, ਵੀ ਟਰੈਕਟਰ ਦੀ ਪੀਟੀਓ 'ਚ ਦਮ ਹੋਊਗਾ ਤਾਂ ਹੀ ਰੀਪਰ ਘੁੰਮੂਗਾ। ਟਰੈਕਟਰ ਛੋਟਾ ਲਾ ਲੂੰਗਾ, ਮਸ਼ੀਨਰੀ ਵੱਡੀ ਹੋਊਗੀ ਤਾਂ ਫਿਰ ਲੋਟ ਨਹੀਂ ਹੋਣਾ ਕੰਮ, ਹਨਾ। ਤੇ ਟਰਾਲੀ ਭਰ ਗਈ, ਮੈਂ ਟਰਾਲੀ ਪਵਾ ਦਾਂ। ਬਾਈ ਮਾਰਦਾ ਹਾਰਨ, ਜੀਟੀ ਰੋਡ ਦੇ ਕੋਲੇ ਹੀ ਆਪਾਂ। ਬਸ ਬਸ ਪਤੰਦਰਾ ਚੌਕ ਨਾ ਕਰ ਲਈ, ਕਢਾ ਤੇ ਫੁਆਰੇ ਗੋਗੀ। ਗਿਆਰਾਂ ਕੁ ਵਜੇ ਨੂੰ ਬੱਦਲ ਬਹੁਤ, ਅੱਜ ਬੜਾ ਘੈਂਟ ਮੌਸਮ ਹੋ ਜਾਣਾ, ਬਸ ਹਵਾ ਉਲਟ ਨਾ ਹੋ ਜਾਵੇ।
ਮਸ਼ੀਨ ਨਾ ਮੈਂ ਇੰਨੀ ਕੁ ਫਾਂਟ ਰਹਿ ਗਈ, ਮੈਂ ਕਿਹਾ ਸਿਰੇ ਲਾ ਦਿੰਦਾ ਆਹ ਫੁਆਰੇ ਮਾਰਨ ਲੱਗ ਜਾਂਦੀ ਹੈ।
ਆ ਕਢਾ ਦੇ ਮਰਜੀ ਕੋਣ ਕਢਾਈਆਂ ਜਾ। ਅੱਜ ਗੋਗੀ ਉੱਥੇ ਇਕੱਠੇ ਕੰਮ 'ਚ ਆਪਾਂ ਜਾਉਂਗੇ ਤੀਹ ਤੇ ਪਲੱਸ, ਅੱਜ ਐਵਰੇਜ ਚੰਗੀ ਪਊਗੀ। ਬੰਦੇ ਬਾਈ ਦੋਏ ਅਸੀਂ ਇੱਕ ਦੂਏ ਤੋਂ ਤੱਤੇ ਆ। ਤੀਹ ਟਰਾਲੀ ਜੇ ਨਾ ਹੁੰਦੀ ਐਤਕੀ ਬੇਇੱਜ਼ਤੀ ਵਾਲਾ ਕੰਮ ਤਾਂ ਨਾ ਆਪਣਾ।
ਖੜੇ ਆ।
ਹੁਣ ਇੱਕ ਟਰਾਲੀ ਖਾਲੀ ਹੋ ਕੇ ਆਉਣ ਵਾਲੀ ਆ, ਤੇ ਦੇਖ ਲਓ ਆਈ ਨਹੀਂ ਪਿੰਡੋਂ ਖਾਲੀ ਹੋ ਕੇ, ਡੇਢ ਕਿਲੋਮੀਟਰ ਦੀ ਵਾਟ ਤੇ ਆ। ਸਤਾਰਾਂ ਮਿੰਟ ਸੋਲਾਂ ਮਿੰਟ ਸਤਾਰਾਂ ਮਿੰਟ ਸੋਲਾਂ ਮਿੰਟ, ਇੰਨਾ ਕੁ ਟਾਈਮ ਲੱਗਦਾ ਸਾਰਾ। ਪਹਿਲਾਂ ਗੋਗੀ ਨਾਲ ਪਵਾ ਦਾਂ, ਖੜਦਾ ਧੰਦਾ ਨਹੀਂ ਆਇਆ ਅਲਾ ਭਵੀਰੀ ਬਣਾ ਕੇ ਰੱਖਦਾ ਪੂਰੀ। ਯਾਰ ਜੇ ਟਰਾਲੀਆਂ ਦੱਸਦੇ ਨਾ ਸਵਾਲ ਬੜੇ ਪਏ ਬਣ ਜਾਂਦੇ ਆ ਯਾਰ ਵੀ ਇੰਨੀਆਂ ਬਣਾ ਨਹੀਂ ਸਕਦੇ। ਬਣਾਉਨੇ ਆ ਭਰਾ ਮੇਰੇ, ਬਣਾਉਨੇ ਆ, ਕਿਆ ਕਰੀਏ, ਮੰਨਦੇ ਨਹੀਂ ਯਾਰ ਲੋਕ। ਜਿਨ੍ਹਾਂ ਤੋਂ ਬਣਦੀਆਂ ਨਹੀਂ ਉਹ ਮੰਨਦੇ ਨਹੀਂ, ਜਿਹੜੇ ਬਣਾਉਨੇ ਆ ਉਹ ਐਗਰੀ ਹੋ ਜਾਂਦੇ ਆ ਵੀ ਹਾਂ ਬਾਈ ਅਸੀਂ ਵੀ ਬਣਾਉਨੇ ਆ। ਇਹ ਮਸ਼ੀਨ ਦਾ ਬਹੁਤ ਫਰਕ ਹੈ, ਬਹੁਤ ਨਹੀਂ ਬਹੁਤ ਜ਼ਿਆਦਾ ਫਰਕ ਹੈ ਇਹਦਾ। ਚਾਚਾ ਆ ਗਿਆ, ਹੁਣ ਮੈਂ ਚਾਚੇ ਨਾਲ ਟਰਾਲੀ ਪਾ ਦੇਵਾਂ। ਆ ਬੰਬੂ ਜਾਏ ਭਰ ਕੇ ਹੀ ਚੱਲਣਾ, ਦੇਖ ਲਓ ਤੁਸੀਂ ਇਹਦਾ। ਖਿੱਚਦੇ ਖਿੱਚਦੇ ਆ ਦੱਸ ਇਹਨੇ ਟਾਈਮ ਲਾਉਣੇ ਆ, ਪੰਦਰਾਂ ਮਿੰਟ ਲਾਉਂਦੀ ਨਹੀਂ ਮੇਰੇ ਹਿਸਾਬ ਨਾਲ। ਆ ਐਵੇਂ ਦਾ ਲਾਣਾ ਇੱਕ ਕਿੱਲੇ ਦੇ ਵਿੱਚ। ਦਿਹਾੜੀ ਦੇ ਚੌਦਾਂ ਕਿੱਲੇ ਤੇਰਾਂ ਕਿੱਲੇ ਐਂ ਕੱਢ ਦਿੰਦੇ ਅਸੀਂ। ਰਾਤ ਤੇਰਾਂ ਚੌਦਾਂ ਤੋਂ ਵੀ ਵੱਧ ਕੱਢ ਕੇ ਆਏ ਆ। ਅਰ ਕਈਆਂ ਦੇ ਹੁਣ ਆਏ ਸਵਾਲ ਰਹੇ ਨੇ ਵੀ ਤੂੜੀ ਬਹੁਤ ਮੋਟੀ ਐ ਇਹਦੀ। ਆ ਲੈ ਇੱਥੋਂ ਰੁੱਗ ਜਾ ਭਰ ਕੇ ਦਿਖਾਈ ਦਿੰਦੇ ਆ। ਲੋ ਪੰਤਾਲੀ ਛਿਆਲੀ ਸੰਤਾਲੀ ਸਰੀਆਂ ਵਾਲਾ ਜਾਲ ਪਾਇਆ ਵਾ ਇਹਦੇ ਵਿੱਚ। ਜਾਣ ਦੋ ਕਿੰਨਾ ਟਰੈਕਟਰ। ਟਰਾਲੀ ਪਵਾਤੀ ਤੇ ਉਧਰ ਗੋਗੀ ਚੱਲ ਰਿਹਾ ਹੁਣ। ਫੂਸ ਵਾਲੀ ਲਾਈਨ ਆ, ਤੀਏ ਲੋਚ ਚੱਲ ਰਿਹਾ ਟਰੈਕਟਰ। ਟਰਾਲੀ ਪਾ ਕੇ ਤੋਰਤੀ ਦੀ ਚਾਚੇ ਨੂੰ ਤੇ ਦੂਸਰੀ ਪਹਿਲੀ ਟਰਾਲੀ ਮੁੜਿਆ ਹੀ ਮੋੜ ਲੱਗਿਆ ਮੋੜ ਤੋਂ ਇੱਧਰ। ਬਸ ਟਰਾਲੀ ਸਮਝ ਲਓ ਆ ਵੀ ਨੜੇ ਲਵੇ ਲਾਤੀ। ਲੈ ਲਓ ਤਿੰਨ ਟਰਾਲੀਆਂ, ਹਲੇ ਦੂਈ ਟਰਾਲੀ ਹਲੇ ਖਾਲੀ ਹੋਣ ਲੱਗੀ ਹੋਊਗੀ ਪਿੰਡ। ਡੇਢ ਕਿਲੋਮੀਟਰ ਤੇ ਜਾਂਦੀ ਆ ਹੱਦ ਟਰਾਲੀ। ਬੰਦੇ ਵੀ ਨੇਪਾਲੀ ਆ, ਬੜੇ ਤੱਤੇ ਆ ਖਾਲੀ ਕਰਨ ਨੂੰ। ਆ ਟਰਾਲੀ ਸਮਝ ਲਓ ਲਵੇ ਲਾਤੀ ਤੇ ਉਧਰ ਉਹ ਆ ਗਿਆ ਠੀਕ ਆ ਗਿਆ। ਦੋ ਟਰੈਕਟਰ ਲਾਏ ਹੋਏ ਆ, ਜੇ ਦੋ ਟਰੈਕਟਰ ਨਹੀਂ ਲਾਉਂਦੇ ਨਾ ਫਿਰ ਕੋਈ ਫਾਇਦਾ ਨਹੀਂ ਹੁੰਦਾ ਤੀ ਟਰਾਲੀ ਦਾ, ਕਿਉਂਕਿ ਇੱਕ ਟਰਾਲੀ ਖੜੀ ਰਹਿੰਦੀ ਹੈ ਇੱਥੇ, ਫਿਰ ਫਾਇਦਾ ਨਹੀਂ ਹੁੰਦਾ ਕੋਈ। ਆ ਵੀ ਫੁੱਲ ਸਪੀਡ 'ਚ ਆਇਆ ਹੁਣ ਤਾਂ ਪਹੁੰਚ ਹੋਈ ਉਹਨੂੰ। ਬਸ ਆ ਸਮਝ ਲਓ ਲਵੇ ਲੱਗ ਗਈ। ਕਢਾਉਣੇ ਪਾਉਣੇ ਵਾਲੇ ਦੀ ਬੰਦੇ ਦੀ ਵੱਧ ਬੱਸ ਹੋ ਜਾਂਦੀ ਹੈ ਹਲੇ, ਚਲਾਉਣੇ ਵਾਲੇ ਤਾਂ ਸੀਟ 'ਤੇ ਬੈਠੇ ਰਹਿਣਾ, ਕਢਾਉਣੇ ਵਾਲੇ ਨੂੰ ਬਹੁਤ ਸਮੱਸਿਆ ਰਹਿੰਦੀ ਹੈ। ਕਿਉਂਕਿ ਅੱਜ ਤਾਂ ਹੀ ਮਸ਼ੀਨ ਪਰ ਬੈਠ ਗਿਆ ਸਾਜਰੇ, ਕਹਿੰਦਾ ਮੈਂ ਹੀ ਚਲਾਉਂਗਾ ਅੱਜ। ਤਿੰਨ ਦਿਨ ਹੋ ਗਏ, ਕਹਿੰਦਾ ਮੈਂ ਤਾਂ ਥੱਲੇ ਦੁਖੀ ਹੋ ਗਿਆ, ਕਹਿੰਦਾ ਥੱਲੇ। ਅੱਜ ਕੁਛ ਮੌਸਮ ਵੀ ਠੀਕ ਹੈ। ਤੀਆ ਲੋ ਆ, ਤੀਆ ਲੋ, ਮਤਲਬ ਤੀਜਾ ਲੋ ਹੈ, ਤੀਆ ਲੋ ਹਨਾ। ਤੀਏ ਲੋ ਚ ਚੌਦਾਂ ਸੌ ਚੱਕਰਾਂ ਤੇ ਆ ਰਿਹਾ। ਆਉਣਾ ਆਉਣਾ ਬੱਬੂ ਲਿਆ ਟਰਾਲੀ ਆ ਜਾ। ਜਿੱਦਣ ਟਰਾਲੀਆਂ ਨਹੀਂ ਨਾ ਭਰਦੀਆਂ ਉਦਣ ਫਿਰ ਹਾਲਤ ਦੇਖਣ ਵਾਲੀ ਹੁੰਦੀ। ਅੱਜ ਭਰ ਰਹੀਆਂ ਨਾ ਛੇਤੀ, ਤਾਂ ਕਰਕੇ ਆਸ ਰਿਹਾ ਅੱਜ। ਗਿਣ ਕੇ ਜਣੀ ਹੁਣ ਪੂਰੇ ਸਹੀ ਇਹਨੇ ਉੱਨੀ ਕੁ ਮਿੰਟ ਲਏ ਆ, ਅਠਾਰਾਂ ਤੋਂ ਉੱਨੀ ਮਿੰਟ ਬਸ। ਦੇਖੋ ਜਿਹੜੀ ਆ ਚੱਲਦੀ ਆ ਨਾ ਬਾਹਾਂ ਜੀਆਂ, ਇਹਨਾਂ ਦਾ ਵੀ ਬਹੁਤ ਬੜਾ ਰੋਲ ਹੈ।
ਇੰਨਾ ਜ਼ੋਰ ਟਰੈਕਟਰ ਨਹੀਂ ਮਾਰਦਾ ਜਿੰਨਾ ਧਰਮਪ੍ਰੀਤ ਮਾਰਦਾ।
ਹੈਂ
ਇਹ ਨਹੀਂ ਗਿਆ। ਮੈਂ ਕਿਹਾ ਇੰਨਾ ਜ਼ੋਰ ਟਰੈਕਟਰ ਨਹੀਂ ਮਾਰਦਾ ਜਿੰਨਾ ਧਰਮਪ੍ਰੀਤ ਮਾਰਦਾ। ਦੇਖ
ਧਰਮਪ੍ਰੀਤ ਸੁਣਾਈ
ਓਏ ਹਾਏ।
ਆ ਨਾ ਲਾ ਤੂੰ। ਧਰਮਪ੍ਰੀਤ ਸੁਣ ਲਿਆ ਅੱਜ ਕਿ ਹੁਣ ਇਹਨੇ ਟਰਾਲੀ ਕਿੱਥੇ ਨੂੰ ਲਿਆਉਣੀ ਹੈ ਮਸ਼ੀਨ। ਖੜ ਜਾ ਆ ਬੜਾ ਲਹੂ ਪੀਂਦਾ ਕਦੇ ਕਦਾਈ। ਚੱਲ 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 ਚੱਲ, ਦੇਖਾਂ ਸਹੀ ਲਿਆਇਆ ਹੁਣ, ਸਹੀ ਲਿਆਇਆ। ਓ ਬੱਸ ਉੱਪਰ ਚੱਕ। ਓ ਤੂੰ ਬਹੁਤ ਫਰਕ ਹੈ ਹਲੇ ਵੀ, ਉੱਪਰ ਚੱਕ ਤੂੰ। ਓ ਨਾ ਅੱਗੇ ਕਰ ਯਾਰ, ਬਸ ਉੱਪਰ ਚੱਕ, ਅੱਗੇ ਕਰ ਥੋੜੀ ਹੋਰ, ਬਸ। ਇੰਨੀ ਕੁ ਦਾ ਕੋਈ ਚੱਕਰ ਨਹੀਂ, ਕਈ ਵਾਰ ਤਾਂ ਸਾਲਾ ਬਹੁਤੀ ਉੱਪਰ ਲੈ ਜਾਂਦਾ। ਆਉਣ ਦਾ ਬੈਕ। ਚੱਲ ਵੀ ਚੱਲ ਧਰਮਪ੍ਰੀਤ, ਸਾਲੇ ਨੇ ਟਰਾਲੀ ਤਾਂ ਪਾਉਣ ਨਹੀਂ ਦੇਣੀ ਇਹਨੇ, ਐਡਾ ਦੇ ਲੈ ਸਕੀਮੀ ਹੈ ਨਾ। ਛੇਵੀਂ ਟਰਾਲੀ ਲੱਗ ਗਈ ਅੱਜ। ਪੂਰੀ ਐਵਰੇਜ ਦੱਸਣੀ ਆ ਤੁਹਾਨੂੰ ਆਪਾਂ, ਕੋਈ ਲੁਕੋ ਨਹੀਂ ਹੈਗਾ ਤੁਹਾਤੋਂ, ਕੋਈ ਝੂਠ ਨਹੀਂ ਹੈ ਇਹਦੇ 'ਚ। ਬੱਬੂ ਨੂੰ ਤੁਹਾਡੀ ਗੱਲਬਾਤ ਕਰਾਉਣੇ ਆ ਉਧਰ ਵੀ ਮੁੰਡੇ ਨਾਲ। ਬੱਬੂ ਕਿੰਨਵੀਂ ਟਰਾਲੀ ਹੋ ਗਈ ਆਹ? ਐ ਬੱਬੂ ਪੰਜਵੀਂ ਆ ਇਹ? ਹਾਂ ਛੇਵੀਂ ਲੱਗ ਗਈ, ਠੀਕ ਹੈ। ਚੱਲ ਬੈਠ ਟਰੈਕਟਰ ਪਰ ਬੈਠ ਤੂੰ। ਪਿੰਨ ਕਿੱਥੇ ਆ?
ਜੀ ਬਾਈ ਸਤਿ ਸ਼੍ਰੀ ਅਕਾਲ। ਅੱਜ ਮੇਰੀ ਡਿਊਟੀ ਲਾਈ ਆ ਵੀਰੇ ਨੇ ਵਲੌਗ ਬਣਾਉਣ ਦੀ। ਉੱਨੀਵੀਂ ਟਰਾਲੀ ਪਾਤੀ ਆਪਾਂ, ਉੱਨੀਵੀਂ ਟਰਾਲੀ ਪੈ ਗਈ। ਤੇਲ ਹੁਣ ਲੈ ਕੇ ਆਇਆ ਮੈਂ, ਤੇਲ ਪਾਉਂਗਾ। ਆ ਰਿਸ਼ਤੇਦਾਰ ਆਇਆ ਵਾ ਇੱਧਰ, ਠੀਕ ਚੱਲਦਾ ਇੱਧਰ ਤਾਂ। ਬਾਈ ਨੂੰ ਮੈਂ ਗਿਆਰਵੀਂ ਟਰਾਲੀ ਤੋਂ ਬਾਅਦ ਬਿਠਾਇਆ, ਰੋਟੀ ਨਾਲੇ ਮੈਂ ਰੋਟੀ ਖਾ ਲਈ ਤੀ, ਫਿਰ ਇਹ ਬੈਠ ਗਿਆ ਜਦ ਇਹ ਚੱਲ ਰਿਹਾ।
ਇਹਦਾ ਮਸ਼ੀਨ ਬੜੀ ਚਾਹੀਦੀ, ਨਹੀਂ ਤਾਂ ਸਾਲਾ ਜੋਗੇ ਕਰੀ ਜਾਈਦੇ।
ਨਹੀਂ ਤਾਂ ਜੋਗੇ ਕਰੀ ਜਾਵੇ ਯਾਰ।
ਤਾਂ ਹੀ ਕਲੱਚ ਦੇਣਾ ਪੈਂਦਾ ਮਾੜਾ ਮਾੜਾ ਮਸ਼ੀਨ ਕਰਕੇ ਉਹ।
ਮਸ਼ੀਨ ਕਰਕੇ ਕਲੱਚ ਦੇਣਾ ਪੈਂਦਾ। ਨਹੀਂ ਇੱਕ ਥੋੜੀ ਅਸੀਂ ਨੇ ਬੈਲਟਾਂ ਵੀ ਢਿੱਲੀਆਂ ਕਰੀਆਂ। ਮੈਂ ਪਹਿਲੇ ਦਿਨ ਮੇਰੇ ਤੇ ਸ਼ਾਫਟ ਟੁੱਟ ਗਈ ਸੀ, ਪਹਿਲੇ ਦਿਨ ਹੀ ਬਟਾ ਦੇਤਾ ਤਾ ਇਹਨੇ ਸ਼ਾਫਟ ਨੂੰ।
ਅੱਛਾ।
ਫਿਰ ਮੈਂ ਕਿਹਾ ਵੀ ਕੋਈ ਨਾ ਟੁੱਟੀ ਜਾਵੇ, ਫਿਰ ਥੋੜ੍ਹੀਆਂ ਬੈਲਟਾਂ ਢਿੱਲੀਆਂ ਕਰੀਆਂ ਹੋਈਆਂ, ਕਟਰ ਰੁਕ ਜਾਂਦਾ।
ਹਾਂ, ਉਹ ਨਹੀਂ, ਉਹਦੀ ਜਗ੍ਹਾ ਨਾ ਚੈਨ ਹੋਣੀ ਚਾਹੀਦੀ ਹੈ ਜਿੱਥੇ ਬੈਲਟ ਪਾਈ ਹੈ ਮੂਹਰੇ।
ਫਿਰ ਫਿਰ ਰੀਲ ਨੂੰ ਰੀਲ ਨੂੰ ਹਾਂ, ਫਿਰ ਰੀਲ ਤਾਂ ਵਧੀਆ ਗੱਲ ਆ, ਰੁਕ ਜਾਂਦੀ ਆ, ਫਿਰ ਥੱਬਾ ਨਹੀਂ ਚੜਦਾ ਫਿਰ।
ਹਾਂ। ਅੱਛਾ ਅੱਛਾ।
ਹਾਂ, ਵੀਡੀਓ ਕਿਆ ਸੋਹਣੀ ਬਣ ਰਹੀ। ਦੂਏ ਟਰੈਕਟਰ ਨਾਲੋਂ ਸੁਖਵੀਰ ਇਹ ਤੇ ਦੂਏ ਟਰੈਕਟਰ ਨਾਲੋਂ ਵੀ ਇਹ ਚਾਰ ਟਰਾਲੀਆਂ ਅੱਗੇ ਆ ਹਲੇ, ਦੇਖ ਲੈ।
ਹਾਂ, ਅੱਗੇ ਆ। ਉਦਣ ਵੀ ਆਪਾਂ ਬੱਦੇ ਬਣਾਈਆਂ ਦੀਆਂ, ਜਿੱਦਣ ਤੀਹ ਬਣਾਈਆਂ ਤੀਆਂ।
ਉਧਰ ਆਪਾਂ ਤੀਹ ਬਣਾਈਆਂ ਦੀਆਂ ਨਾ, ਦੇਖ ਲੈ ਲੋਕ ਮੰਨਦੇ ਨਹੀਂ ਤੇ ਇੰਸਟਾਗ੍ਰਾਮ ਵਾਲੇ।
ਹਾਂ।
ਆ ਤੇਰੀ ਹੀ ਤੇਰੀ ਤੇਰੇ ਉੱਪਰ ਬਣਾਈਆਂ ਤੀਆਂ।
ਚੱਲ ਉਰੇ ਆ ਜਾਣ, ਫਿਰ ਬਣਾ ਕੇ ਦਿਖਾ ਦੂੰਗੇ। ਹਾਂ ਹਾਂ, ਮੇਰੀ ਬਣਾਈਆਂ ਦੀਆਂ।
ਮਿਹਨਤ ਬਾਈ ਦੇਖ ਹਰੇਕ ਹਰੇਕ ਨੂੰ ਕਰਨੀ ਚਾਹੀਦੀ ਆ। ਨਵੇਂ ਮੁੰਡੇ ਆਪ ਚਲਾਉਣ ਬਾਈ, ਬਹੁਤ ਫਰਕ ਆ।
ਜਾਲਾ ਬਾਈ ਜਗਜੀਤ ਵਾਲਿਆਂ ਨਾਲੋਂ ਬਹੁਤ ਵਧੀਆ ਬਾਈ ਇਹ, ਪਾ ਕੇ ਦੇਖੋ ਕਦੇ।
ਵਾਹ, ਫਰਕ ਖਿਚਾਈ ਬਹੁਤ ਆ ਰੀਪਰ ਦੀ, ਬਹੁਤ ਖਿਚਾਈ ਆ ਰੀਪਰ ਦੀ, ਬਹੁਤ ਜ਼ਿਆਦਾ। ਮੇਰਾ ਦਿਲ ਕਰਦਾ ਗਾਹਾਂ ਨੂੰ ਇੱਕ ਹੋਰ ਇਹਦੇ ਨਾਲ ਦਾ ਹੀ ਲਿਆਵਾਂ। ਅੱਜ ਤਾਂ ਵੀਡੀਓ ਵਾਲੀ ਸੋਹਣੀ ਬਣਦੀ ਆ ਬੱਦਲਾਂ ਕਰਕੇ। ਇੱਕ ਆ ਪੱਖੇ ਦਾ ਬਾਈ ਫਾਇਦਾ ਵੀ ਹੈ, ਚੱਲਦਾ ਨਹੀਂ ਜਾਂਦਾ ਟਰੈਕਟਰ।
ਬਹੁਤ ਫਾਇਦਾ ਬਣਾਈ ਉਹ ਦੇਖ ਲਾ ਉਹ ਆਪਣੇ।
ਹਾਂ, ਮੈਂ ਤੂੰ ਤੂੰ ਆਪਣੇ ਬਹੁਤ ਘੱਟ ਬਣਾਉਣਾ, ਤੂੰ ਇਹਦੇ ਪਰ ਦੋ ਟਰਾਲੀਆਂ ਭਰਤੀ ਇਹਦੀਆਂ
ਹਾਂ ਹੋਰ ਉਹ ਮਿੰਟੋ ਮਿੰਟ ਤੇ ਟਰਾਲੀ ਭਰ ਦਿੰਦਾ ਯਾਰ।
ਬਹੁਤ ਛੇਤੀ। ਇਹਦਾ ਤਾਂ ਪਤਾ ਲੱਗਦਾ ਵਾ ਅੱਧੀ ਹੋ ਗਈ, ਪੌਣੀ ਹੋ ਗਈ, ਭਰ ਗਈ ਬਸ, ਇੰਨੇ ਕੁ ਜੇ ਭਰ ਜਾਂਦੀ ਆ।
ਹਾਂ ਬਸ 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 ਵੀਹ ਕੁ ਮਿੰਟਾਂ ਬਾਅਦ।
ਕਾਇਮ ਹੋਈ ਬੈਠਾ ਅੱਜ, ਐਲ ਈ ਡੀ ਲਾਈ ਵੀ ਆ ਕਾਇਮ
ਆ ਤਾਂ ਕੰਮ ਕਰਦੀ ਆ, ਕੰਮ ਕਰਦੀ ਆ।
ਬਾਈ ਦਾ। ਇੱਕ ਕਹਿੰਦਾ ਬਾਈ ਤੂੜੀ ਬਹੁਤ ਮੋਟੀ ਆ ਬਾਈ, ਦੇਖ ਲੈ ਤੂੜੀ। ਤੂੜੀ ਵੀ ਨਹੀਂ ਵੀਰ ਮੋਟੀ, ਟਰੈਕਟਰ ਤੇ ਮਸ਼ੀਨ ਦਾ ਬਹੁਤ ਫਰਕ ਆ। ਹੈ ਸੁਖਵੀਰ, ਇੱਕ ਵੀਰ ਕਹਿੰਦਾ ਕਹਿੰਦਾ ਤੂੜੀ ਮੋਟੀ ਹੁੰਦੀ ਆ ਤਾਂ ਫਟਾਫਟ ਭਰ ਦਿੰਦੇ ਆ ਟਰਾਲੀਆਂ।
ਹਾਂ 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 ਜਾਲਾ ਬਾਈ ਹਿਸਾਬ ਨਾਲ ਸੈੱਟ ਕਰਿਆ ਪਿਆ
ਇਹ ਤੂੜੀ ਦਾ ਨਹੀਂ, ਟਰੈਕਟਰ ਤੇ ਮਸ਼ੀਨ ਦਾ ਫਰਕ ਆ। ਅਸੀਂ ਬਾਈ ਆਪ ਖੁਦ ਹੁਣ ਕਿੰਨੇ ਸਾਲ ਹੋ ਗਏ ਚਲਾਉਂਦਿਆਂ ਨੂੰ, ਟਰੈਕਟਰ ਤੇ ਮਸ਼ੀਨ ਦਾ ਫਰਕ ਬਹੁਤ ਜ਼ਿਆਦਾ।
ਬਹੁਤ ਆ।
ਠੀਕ ਆ, ਹੁਣ ਪੈਂਹਠ ਹਾਰਸ ਪਾਵਰ ਆ ਘੱਟੋ ਘੱਟ ਇਹ, ਠੀਕ ਆ।
ਹਾਂ
ਤੇ ਬਾਕੀ ਮਸ਼ੀਨ ਦੀ ਖਿਚਾਈ ਤਾਂ ਹੈਗੀ ਉਹ, ਇਹਦਾ ਹਰੇਕ ਨੂੰ ਇਹ ਪਤਾ।
ਹਾਂ ਇੱਕ ਤਾਂ ਬਹੁਤ ਘੱਟ ਏਰੀਏ 'ਚ ਆ
ਹਾਂ, ਬਹੁਤ ਨਾ ਹੁਣ ਤਾਂ ਵਧਣ ਲੱਗ ਗਈਆਂ, ਹੁਣ ਬਹੁਤ ਵਧਣ ਲੱਗ ਗਈ ਇਹ ਮਸ਼ੀਨ ਇਹ।
ਸਾਡੇ ਚਮਕੌਰ ਸਾਹਿਬ ਏਰੀਏ 'ਚ ਹੈ ਹੀ ਨਹੀਂ ਆ ਮਸ਼ੀਨ ਚੱਲਣੀ ਦੀ ਯਾਰ। ਹੂੰ ਸਾਡੇ ਉਧਰ ਡੇਢ ਵਾਲੀਆਂ ਦੀਆਂ ਹੀ ਆ ਦੀਆਂ।
ਹੁਣ ਬਾਈ ਆ ਦੇਖ ਲਓ, ਉੱਨੀਵੀਂ ਟਰਾਲੀ ਭਰ ਕੇ ਅਸੀਂ ਨੇ ਤੇਲ ਪਾਉਣਾ, ਕੈਨੀ ਲੈ ਕੇ ਆਇਆ, ਉੱਨੀਵੀਂ ਭਰ ਚੱਲੇ, ਹਲੇ ਵੀ ਹੋਊਗਾ ਵਿੱਚ।
ਹਾਲੇ ਵੀ ਹੋਊਗਾ ਵਿੱਚ।
ਤੁਹਾਡੇ ਉਦੋਂ ਵੀਹ ਦੇ ਬਾਅਦ ਪਾਇਆ ਤਾਂ ਤੁਹਾਡੇ ਵੀਹ ਭਰਤੇ, ਤੁਹਾਡੇ ਫਿਰ ਲਾਣ ਨੇੜੇ ਨੇੜੇ ਖੇਤ ਇਕੱਠੇ ਤੇ ਸਾਰੇ, ਦੋ ਦੋ ਕਿੱਲਿਆਂ ਦੇ ਘੇਰੇ ਤੇ, ਤਾਂ ਟਰਾਲੀਆਂ ਦੇ ਉਦੋਂ ਐਵਰੇਜ ਚੰਗੀ ਪਏ।
ਹਾਂ ਤੇ ਬਾਅਦ ਵੀਹ ਭਰਤੀਆਂ ਦੀਆਂ ਇਕੱਠੇ ਤੇ ਇਹ ਤੇ ਇੱਕੋ ਜਗ੍ਹਾ ਕਰਿਆ ਤਾਂ। ਹਾਂ ਇੱਕ ਨਾਲ ਉਦਣ ਧੁੱਪ ਵੀ ਹੈਗੀ ਜਾਂ ਤਾਂ ਫੇਰ ਮੌਸਮ ਦਾ ਫਰਕ ਹੋਣਾ ਕੋਈ।
ਹਾਂ, ਅੱਜ ਤਾਂ ਫੇਰ ਥੋੜਾ ਜਿਹਾ ਮੌਸਮ ਸਿੱਧਾ ਸਿੱਲਾ ਜਿਹਾ। ਕਦੇ ਦਸ ਦਸ ਚੀਜ਼ਾਂ ਖਾ ਗਿਆ।
ਟਰਾਲੀਆਂ ਸਾਲਾ ਉਨੀ ਭਰਤੀਆਂ ਲੈ, ਪੰਜ ਵੱਜ ਕੇ ਦਸ ਮਿੰਟ ਹੋਏ।
ਇਹ ਹਰੇਕ ਟਰਾਲੀ ਨੂੰ ਕਦੇ ਮਿੰਟ ਮਿੰਟ ਜਾਂ ਪੀ ਲੈਂਦਾ, ਕਦੇ ਸਕੂਸ ਪੀ ਲੈਂਦਾ, ਕਦੇ ਚਾਚਾ ਠੰਡਾ ਲਿਆ ਦਿੰਦਾ।
ਉਹ ਲੈ ਕੇ ਆਈ, ਹੁਣ ਆਉਣ ਲੱਗੇ ਮਿਲਕ ਬਦਾਮ ਜਾਂ ਲੈ ਕੇ ਆਈ ਉਹ ਤੋਂ।
ਆ ਦੇਖ, ਇਹ ਆਹ ਕੁਛ ਪਰ ਚੱਲਦਾ। ਜੇ ਟਰੈਕਟਰ ਡੀਜ਼ਲ ਪਰ ਚੱਲਦਾ, ਆਹ ਕੁਛ ਪਰ ਚੱਲਦਾ।
ਉਹ ਉਹਦਾ ਫਿਰ ਏਅਰਪੋਰਟ ਆ, ਉੱਥੋਂ ਲਿਆਈ ਕੁਛ ਫਿਰ। ਹੂੰ
ਨਾ ਨਾ,
ਲੈ ਪਾ ਦੂੰਗਾ ਮੈਂ, ਪਾਵਾਂ ਅੱਜ ਕਿ ਨਹੀਂ ਤੂੰ ਨਵੀਂ ਲਿਆਇਆ
ਇਹ ਅਮਨੀ ਨੂੰ ਦਿੱਤੀ ਦੀ ਧਾਰੀ, ਅਮਨੀ ਨੇ ਫਿਰ ਕਹਿੰਦਾ ਉਹ ਦੇਖ ਜਾਲੀ, ਦੇਖ ਜਾਲੀ ਵਾਲੀ ਲਿਆਇਆ ਮੈਂ ਕੀ।
ਨਹੀਂ ਫਿਰ ਇਹ ਪੁਣਿਆ ਵਾ, ਕੀ ਹਿਸਾਬ ਕਿਤਾਬ ਹੈ? ਹਾਂ ਬਸ ਫੇਰ ਚੱਲ
ਆ ਯਾਰ ਤੂੰ ਐ ਸਮਝਦਾ ਕਿਤੇ ਅੱਜ ਸਕਰੀਨ ਲਾਈ ਚ ਫਿਰਦਾ ਦੇਖੀ ਤੇ ਅੱਜ ਅਸੀਂ ਕਰ ਦੁਪਹਿਰੇ
ਆ ਮਾ ਪਾਓ ਛੇਤੀ ਮਾਰਾ।
ਹਾਂ
ਚ।
ਸਕਰੀਨ ਦੁਪਹਿਰਾ ਕਿੱਥੇ ਹੈ? ਪੰਜ। ਅੱਜ ਤਾਂ ਮੌਸਮ ਬੜਾ ਘੈਂਟ ਆ।
ਉਹ ਬੱਲੇ ਬੱਲੇ ਬੱਲੇ।
ਹਾਂ
ਅੱਜ ਤਾਂ ਬਾਬਾ ਕਿਰਪਾ ਰੱਖੀ ਜਾਏ, ਹਵਾ ਚੱਲੀ ਗਈ ਨਾ, ਦਸ ਵਜੇ ਨੂੰ ਤੀਹ ਟਰਾਲੀਆਂ ਟਪਾ ਦੂੰਗਾ। ਆ ਵੀਹਵੀਂ ਟਰਾਲੀ ਪਾ ਲਈ।
ਉਹ ਬਾਈ ਰਿਕਾਰਡ ਨਹੀਂ ਟੁੱਟਣਾ ਚੌਦਾਂ ਘੰਟਿਆਂ 'ਚ, ਚੌਦਾਂ ਘੰਟਿਆਂ 'ਚ ਤੀਹ ਟਰਾਲੀ ਰਿਕਾਰਡ
ਲਾਣ ਤੇ ਲਾਣ ਦਾ ਫਰਕ ਹੁੰਦਾ, ਅੱਜ ਕੋਈ ਹੋਰ ਵੀ ਆਉਂਦੀ
ਹਾਂ,
ਰਿਕਾਰਡ ਰਿਕਾਰਡ ਤਾਂ ਨਹੀਂ ਸੁਖਵੀਰ, ਰਿਕਾਰਡ ਤਾਂ ਨਹੀਂ ਟੁੱਟਣਾ।
ਹੈ ਟਰਾਲੀ।
ਕਿਆ ਪਤਾ ਹੁਣ ਬਾਈ, ਬੜਾ ਬਾਈ ਅਕਸਰ ਨੂੰ
ਨਹੀਂ ਟੁੱਟਦਾ, ਨਹੀਂ
ਨਵਾਂ ਰਿਕਾਰਡ ਆਏ ਨਾ, ਮੈਨੂੰ ਖੇਤੀ ਨਾ ਕਰ ਫਿਰ ਮੈਨੂੰ ਬਿਸ ਚੜਦੀ ਆ ਬਿਸ।
ਕੁਛ ਵੀ ਹੋ ਸਕਦਾ ਹੈ।
ਰਿਕਾਰਡ ਤਾਂ ਨਹੀਂ ਟੁੱਟ ਸਕਦਾ, ਰਿਕਾਰਡ ਨਹੀਂ ਟੁੱਟ ਸਕਦਾ। ਬਣਾਈਆਂ ਵੀ ਇੱਕ ਤੂੰ ਪਾ ਦੇ।
ਗੋਗੀ ਤੇਲ ਪਾ ਬੁਗੇ ਨਾਲ ਜਾਣਾ।
ਲੈ ਤੂੰ ਪਾਣੀ ਪੀਣ ਲੱਗ ਗਿਆ, ਰਿਕਾਰਡ ਕਿਵੇਂ ਟੁੱਟ ਜੂਗਾ? ਮੈਂ ਪੀਤਾ ਹੀ ਨਹੀਂ ਤਾਂ ਸਾਰੇ ਦਿਨ ਪਾਣੀ ਨਹੀਂ ਤਾਂ ਪੀਤਾ।
ਬੁੱਲ ਵੀ ਫਟ ਗਏ ਯਾਰ ਮੈਂ ਅੱਗੇ ਜਾ
ਉਹ ਫੇਰ ਵੀ ਨੀ ਟੁੱਟਦਾ ਰਿਕਾਰਡ, ਬੁੱਲ ਫਟ ਗਈ। ਉਹ ਜੱਟ ਦੇ ਰਿਕਾਰਡ ਬਣਾਏ ਵੇ ਕਿਤੇ ਸੌ ਤੇ ਸੌਖੀ ਮੌਤ ਦੀ ਗੱਲ ਆ ਭੈਣ ਦੀ ਆ।
ਆ ਜਲਦੀ ਦਾ ਪੀਣਾ ਜੇ ਤਾਂ ਪਾ ਦੂੰਗਾ ਫਿਰ ਤਾਂ ਠੀਕ ਹੈ, ਨਹੀਂ ਪਰਾਂ ਹੋ ਜਾ, ਰਹਿਣ ਦੇ ਤੇ ਇੱਥੇ ਨਹੀਂ ਪੈਣਾ, ਪਰਾਂ ਹੋ ਜਾ, ਉਧਰ ਹੋ ਜਾ ਵਾ, ਥੱਲੇ ਰੱਖ ਕੇ ਪਰਾਂ ਹੋ ਜਾ ਬਸ।
ਇਹ ਤਾਂ ਭਾਰੀ ਬਹੁਤ। ਲਿਫਟ ਪੰਪ ਮਾੜੇ ਆ, ਲਿਫਟ ਪੰਪ ਮਾੜੇ।
ਮੈਂ ਲਾ ਲਿਆ ਤੇਰਾ ਲਿਫਟ ਪੰਪ ਠੀਕ ਨਹੀਂ ਲੱਗਦਾ ਹੈਗਾ।
ਜੈਕ ਵਾਲਾ ਲਵਾਉਣਾ ਪੈਣਾ।
ਆਈ ਕਰ ਇੱਧਰਲੇ ਪਾਸੇ ਨੂੰ ਆ ਕੇ। ਲਓ ਵੀ ਜਵਾਨਾਂ ਨੇ ਅੱਜ ਸੋਹਣੀ ਝੱਟ ਮਰਾਈ ਐ। ਇਹ ਮੁੰਡੇ ਨੇ ਭਾਈ ਭੈਣੀ ਤੋਂ, ਭੈਣੀ ਤੋਂ ਪਤਾਰਸੀ ਤੋਂ, ਪਤਾਰਸੀ ਤੇ। ਹੋਰ ਸੁਣਾ, ਠੀਕ ਹੈ?
ਠੀਕ ਆ ਵੀਰੇ, ਠੀਕ ਆ।
ਤੇਰਾ ਆੜੀ ਯਾਰ ਫਿਰ ਜੈਲਸੀ ਫੀਲ ਕਰ ਜਾਂਦਾ, ਤੈਨੂੰ ਪਤਾ ਤਾਂ ਹੈਗਾ।
ਕਿਹੜਾ? ਜੀ ਜੀ।
ਠੀਕ ਹੈ। ਕਿੰਨੀਆਂ ਟਰਾਲੀਆਂ ਭਰਾਤੀਆਂ ਫਿਰ? ਦੋ ਭਰਾਤੀਆਂ ਕਿ ਇੱਕ ਭਰਾ?
ਦੋ ਭਰਾ ਸੀ।
ਦੋ ਭਰਾਤੀਆਂ ਨਾ। ਇਹ ਬੈਠ ਕੇ ਤੇ ਗੋਗੀ ਦੇ ਨਾਲ ਕਿਵੇਂ ਆਉਂਦਾ ਨਜ਼ਾਰਾ ਉੱਪਰ ਫਿਰ?
ਫੁੱਲ।
ਫੁੱਲ ਆਉਂਦਾ ਨਾ, ਬਸ ਇੱਕ ਕੈਬਨ ਦੀ ਕਮੀ ਆ ਨਾ, ਏਸੀ ਕੈਬਨ, ਕੈਬਨ ਦੀ ਲੋੜ ਨਹੀਂ, ਐਂ ਵੀ ਨਹੀਂ ਕਰਦਾ ਆਉਂਦਾ ਇੰਨਾ ਉੱਪਰ, ਆਵਾਜ਼ ਵੀ ਨਹੀਂ ਹੈਗੀ ਟਰੈਕਟਰ ਦੀ।
ਗੈਬਨ ਦੀ ਤਾਂ ਲੋੜ ਹੀ ਨਹੀਂ। ਹੂੰ। ਆਵਾਜ਼ ਵੀ ਨਹੀਂ ਆਉਂਦੀ।
ਹਾਂ, ਤੇ ਕ੍ਰੋਸ ਦਾ ਕੰਮ ਹੋ ਚੱਲਿਆ, ਕ੍ਰੋਸ ਕਰਾਂਗੇ ਚੇਂਜ।
ਮਸ਼ੀਨ ਤੇ ਆਉਂਦਾ
ਹੁਣ ਸ਼ਾਫਟ ਮੰਗਾਈ ਆ, ਇਹਦਾ ਕ੍ਰੋਸ ਗਿਆ ਮੂਹਰੇ ਵਾਲਾ, ਦੂਆ ਕ੍ਰੋਸ ਚੱਕਤਾ ਨੇ ਸੀਜ਼ਨ ਦਾ ਐਤਕੀ ਟਰੈਕਟਰ ਨੇ ਨੇ ਮਸ਼ੀਨ ਦਾ। ਤੇ ਹੁਣ ਦੇਖਦੇ ਆਂ ਵੀ ਆਉਂਦਾ ਕ੍ਰੋਸ ਤੇ ਚੇਂਜ ਕਰਾਂਗੇ, ਕਿਉਂਕਿ ਉਹਨੇ ਕੱਢਣਾ ਤਾਂ ਹੈ ਨਹੀਂ। ਇੱਕ ਕਿੱਲਾ ਰਹਿ ਗਿਆ ਸਾਡੇ ਕੋਲ, ਆ ਦੋ ਤਿੰਨ, ਮਤਲਬ ਤਿੰਨ ਕਿੱਲੇ ਪ੍ਰੋਪਰ ਹਲੇ ਪਏ ਆ। ਹੋਰ ਸੁਣਾਓ, ਸਕੂਲ ਸਕੂਲ ਕਿੱਦਾਂ ਚੱਲਦਾ?
ਵਧੀਆ।
ਕਿੰਨਵੀਂ ਕਲਾਸ ਚ ਹੋ ਗਏ ਹੁਣ?
ਨੌਵੀਂ।
ਦੱਬ ਲੇਗਾ ਕੰਮ ਫਿਰ ਤਾਂ। ਔਰ ਦਸਵੀਂ ਬਾਅਦ ਫਿਰ ਨਜ਼ਾਰੇ ਹੈ।
ਵਾ ਨਿਆਰੇ।
ਕਹਿੰਦਾ ਐ ਕਹਿ ਕਹਿ ਕੇ ਦਸਵੀਂ ਕਰਾ ਦਿੰਦੇ, ਦਸਵੀਂ ਬਾਅਦ ਨਜ਼ਾਰੇ ਆ, ਪਰ ਜੇ ਦਸਵੀਂ ਦੇ ਬਾਅਦ ਜਾਂਦੇ ਆ ਨਾ ਆਪਾਂ, ਫਿਰ ਪਤਾ ਲੱਗਦਾ ਵੀ ਕਿਆ ਕੁਛ ਹੈ ਸੰਸਾਰ 'ਚ ਹੋ ਰਿਹਾ ਤੇ ਜ਼ਿੰਮੇਵਾਰੀਆਂ ਪੈਣੀਆਂ।
ਹਾਂ।
ਇੱਧਰਲੀ ਛੋਟੇ ਦੀ ਇਹਦੀ ਇਹਦੀ ਅੱਠਵੀਂ ਹੈ।
ਅੱਠਵੀਂ।
ਠੀਕ ਹੈ। ਤੁਸੀਂ ਅੱਜ ਗਏ ਵੇ ਤੇ ਪਹਿਲਾਂ ਕਿਤੇ ਕਿ ਸਕੂਲ?
ਸਕੂਲ।
ਅੱਛਾ ਸਕੂਲ ਤੇ ਹੁਣ ਜਦ ਆਏ ਆ ਫਿਰ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਇੱਥੇ ਚੱਲਦੇ ਆ?
ਮੈਂ ਤਾਂ ਪਹਿਲਾਂ ਹੀ ਦੇਖ ਲਿਆ ਤਾ।
ਅੱਛਾ
ਸਕੂਲ ਤੋਂ ਆਉਣ ਸਾਰ।
ਠੀਕ ਹੈ ਠੀਕ ਹੈ ਠੀਕ ਹੈ। ਹੋਰ ਖਾਣਾ ਪੀਣਾ ਕੁਛ?
ਨਾ ਬਸ।
ਲਓ ਜੀ ਮਿੱਤਰੋ, ਰਾਤ ਦਾ ਟਾਈਮ ਹੋ ਗਿਆ ਤੇ ਤੇਈਵੀਂ ਟਰਾਲੀ ਭਰ ਕੇ ਜਾ ਚੁੱਕੀ ਹੈ ਤੇ ਆ ਚੌਵੀਵੀਂ ਪਾ ਲਈ। ਥੋੜੀ ਜਿਹੀ ਬ੍ਰੇਕ ਡਾਊਨ ਪੈ ਗਈ ਤੀ ਕੁਛ ਪਹਿਲਾਂ, ਸਾਨੂੰ ਸਵੇਰੇ ਆਉਣ ਜਾਣ ਖਾ ਗਈ। ਤੇ ਸ਼ਾਫਟ ਜਿਹੜੀ ਇਹਦੀ ਸ਼ਾਫਟ ਦੀ ਨਾ, ਇਹ ਮਸ਼ੀਨ ਦੀ, ਆਹ ਕ੍ਰਾਸ ਗਿਆ ਉਹਦਾ। ਤਾਂ ਹੁਣ ਜਗਤਜੀਤ ਵਾਲੀ ਆਪਣੇ ਕੋਲ ਸਪੇਅਰ ਪਈ ਤੀ ਇੱਕ, ਇਹ ਜਗਤਜੀਤ ਰੀਪਰ ਵਾਲੀ ਹੈ। ਇਹ ਵੱਢਣਾ ਤਾਂ ਚਾਚੀ ਉਹਨੀ ਵੱਢ ਕੇ ਨਹੀਂ ਲੈ ਕੇ ਆਂਦੇ ਵੀ ਸਵੇਰੇ ਆਈਡੀਆ ਨਾਲ ਵੱਢਾਂਗੇ। ਹੁਣ ਨਾ ਇਹਦੇ ਦੋਨੇ ਸਾਈਡ ਵਾਲੇ ਲੋਕ ਕੱਢਤੇ, ਮਤਲਬ ਜੇ ਸ਼ਾਫਟ ਥੱਲੇ ਲੱਗਦੀ ਹੈ ਤਾਂ ਇਹ ਵਿੱਚ ਚੜ ਜਾਂਦੀ ਹੈ ਗੁੱਲੇ ਦੇ। ਇੱਧਰ ਸਿਰੇ ਲੱਗੀ ਵੀ ਆ ਤੇ ਇੱਧਰ ਇਹਦੇ ਚ ਧਿਆਨ ਮਾਰ ਲਿਆ ਵੀ ਜਾਣੀ ਕੋਈ ਹੋਰ ਨੁਕਸਾਨ ਨਾ ਕਰੇ।
ਤੇ ਪੂਰੀ ਲਿਫਟ ਥੱਲੇ ਸਿੱਟ ਹੋ ਜਾਂਦੇ ਜਾਣੀ। ਲੋਕ ਕੱਢਤੇ ਤੇ ਲੋਕ ਤੋਂ ਬਿਨਾਂ ਨਹੀਂ ਤੰਗ ਕਰਦੀ ਤੇ ਇਹ ਤੋਂ ਵੱਧ ਮੈਂ ਲਿਫਟ ਚੱਕਦਾ ਨਹੀਂ ਹੁਣ ਜਿੰਨੀ ਕੁ ਇੱਥੇ ਹੈ। ਤੇ ਚੌਵੀਵੀਂ ਟਰਾਲੀ ਪਾ ਲਈ, ਉਮੀਦ ਹੈ ਵੀ ਦੋ ਤੋਂ ਤਿੰਨ ਛੱਡਦਾ ਨਹੀਂ ਹੋਰ ਮੈਂ। ਨੌ ਵਜੇ ਦਾ ਟਾਈਮ ਹੋ ਗਿਆ, ਗਿਆਰਾਂ ਕੁ ਵਜੇ ਤੱਕ ਚੱਕ ਦੇਣੇ ਫੱਟੇ। ਪੱਚੀ ਛੱਬੀ ਦਾ ਨਾਰਮਲ ਜਿਹਾ ਬਣ ਜਾਂਦੀ ਹੈ, ਰਾਤ ਅਠਾਈ ਬਣੀ ਤੀਆਂ। ਤੇ ਬਾਕੀ ਮਸ਼ੀਨ ਦਾ ਬਹੁਤ ਫਰਕ ਹੈ, ਆਪਾਂ ਨਾਲ ਦੀ ਨਾਲ ਚਲਾਉਣੇ ਵੀ ਆ, ਨਾਲ ਦੀ ਨਾਲ ਤੁਹਾਡੇ ਨਾਲ ਗੱਲਬਾਤ ਵੀ ਕਰਦੇ ਆ। ਲਾਈਏ ਗੇਅਰ ਪਹਿਲਾਂ, ਲਿਫਟ ਡਾਊਨ, ਤੀਆ ਲੋ ਲੋ ਸ਼ਟਲ, ਗੇਅਰੇ ਬਹੁਤ ਪਾਉਣੇ ਪੈਂਦੇ ਆ। ਲਿਫਟ ਡਾਊਨ ਤੇ ਹੁਣ ਰੇਸ ਸਾਢੇ ਕੁ ਚੌਦਾਂ ਸੌ ਚੱਕਰ। ਆਵਾਜ਼ ਬੜੀ ਪਿਆਰੀ ਹੈ, ਕੁਬੋਟਾ ਟਰੈਕਟਰ ਵਰਗੀ ਆਵਾਜ਼ ਹੈ ਇਹਦੀ। ਇਹਦਾ ਮਸ਼ੀਨ ਦਾ ਫਰਕ ਇਹ ਹੈ, ਇੱਕ ਤਾਂ ਵੱਡੀ ਹੈ ਚੌਂਹਠ ਇੰਚੀ। ਜੇ ਕਿਸੇ ਵੀਰ ਨੇ ਵੇਚਣੀ ਹੋਈ ਯਾਰ ਜ਼ਰੂਰ ਸੰਪਰਕ ਕਰਿਓ ਸਾਨੂੰ, ਅਸੀਂ ਲੈਣੀ ਹੈ ਇੱਕ CHAANY ਦੀ ਹੋਰ। ਇਹਨੂੰ ਟਰੈਕਟਰ ਵੱਡਾ ਚਾਹੀਦਾ, ਛੋਟੇ ਟਰੈਕਟਰ ਤੇ ਤਾਂ ਬੱਕਰੇ ਬਣਾ ਦਿੰਦੀ ਹੈ ਇਹ। ਛੋਟੇ ਟਰੈਕਟਰ 'ਚ ਦਮ ਨਹੀਂ ਹੁੰਦਾ ਐਡਾ ਘਮਾਉਣ ਦਾ ਇਹਨੂੰ। ਇਹਦੇ ਕੰਪੀਟੀਟਰ 'ਚ ਮਤਲਬ ਟਰੈਕਟਰ ਹੋਵੇ ਫਿਰ ਇਹ ਕੰਮ ਕਰਨ ਦਾ ਸਵਾਦ ਆਉਂਦਾ। ਲਓ ਜੀ ਫੂਸ ਵਾਲੀ ਲਾਈਨ ਤੇ ਤੁਹਾਨੂੰ ਫਿਰ ਜਲਵਾ ਦਿਖਾਈਏ ਇੱਕ ਹੁਣ ਆਪਾਂ। ਇਹ ਸਾਢੇ ਚੌਦਾਂ ਸੌ ਚੱਕਰਾਂ ਦੇ ਆ, ਪਹਿਲਾਂ ਦੂਆ ਲੋ ਦੂਆ ਲੋ ਲੱਗ ਗਿਆ। ਆ ਲਾਈਏ ਡੀਜ਼ਲ ਸੇਵਰ, ਹੁਣ ਦੇਖੀ ਜਾਇਓ ਮਸ਼ੀਨ ਨੂੰ ਲਾਣ ਪੈਂਦੇ ਆ ਪੂਰਾ। ਹਨਾ, ਹੁਣ ਦੂਆ ਲੋ ਲੱਗ ਗਿਆ, ਦਬਣ ਦੋ, ਦਬੂਗਾ ਦਬੂਗਾ ਦਬੂ, ਆ ਗਿਆ ਥੱਲੇ ਨੂੰ, ਦਬ ਰਿਹਾ ਦਬ ਰਿਹਾ ਦਬ ਰਿਹਾ। ਉੱਪਰਾਂ ਨੂੰ ਲਾਈਨ ਮੋੜਦਾ ਇੱਕ, ਹੁਣ ਉਧਰ ਨੂੰ ਥੋੜਾ ਵੱਧ ਦੋ। ਦੇਖੋ ਹੁਣ ਦਬ ਗਿਆ ਕਿੰਨਾ, ਇਹ ਆ ਲੱਗਿਆ ਪਾਵਰ ਮੋਡ, ਦੇਖੋ ਸੋਈ ਪਹੁੰਚ ਗਈ ਸਿਰੇ। ਆ ਲੱਗਿਆ ਡੀਜ਼ਲ ਸੇਵਰ, ਉਹ ਮੁੜਿਆ ਫੇਰ ਥੱਲੇ। ਇਹ ਫਰਕ ਹੈ ਇਹਦਾ। ਆ ਲਾਈਨ ਆ ਫੂਸ ਵਾਲੀ, ਫੇਰ ਇਹਦੇ ਪਰ ਦਿਖਾਉਣਾ ਲਾ ਕੇ। ਹੁਣ ਹੁਣ ਤੀਏ ਲੋ ਚ ਹੈ, ਹੁਣ ਦੂਆ ਲੋ ਲਾਉਣਾ ਆ। ਹੁਣ ਡੀਜ਼ਲ ਸੇਵਰ ਤੇ ਆ। ਦੇਖੋ ਹੁਣ ਇਹ ਦੇਖੀ ਜਾਇਓ, ਮੀਟਰ ਜਾਊਗਾ ਥੱਲੇ, ਲੱਗ ਗਿਆ ਜਾਣ ਥੱਲੇ, ਚੱਲ ਗਿਆ ਚੱਲ ਗਿਆ। ਆ ਹੁਣ ਪਾਵਰ ਬਟਨ, ਪਾਵਰ ਦੱਬਿਆ ਸਿਰਫ ਆਪਾਂ ਨੇ, ਕੋਈ ਗੇਅਰ ਨਹੀਂ ਛੇੜਿਆ, ਕੋਈ ਕੁਝ ਨਹੀਂ ਛੇੜਿਆ। ਗਈ ਸਿਰੇ ਸੂਈ। ਆ ਲੱਗ ਗਿਆ ਡੀਜ਼ਲ ਸੇਵਰ, ਉਹ ਮਰ ਗਿਆ। ਪਿੱਛੇ ਮਸ਼ੀਨ ਦੀਆਂ ਭਮੀਰੀਆਂ ਘੁਮਾਉਂਦਾ, ਭਮੀਰੀਆਂ ਦਬ ਕੇ ਚੱਲ ਰਿਹਾ। ਦੇਖੋ ਪੰਦਰਾਂ ਸੌ ਪਰ ਇਹ ਆ ਲੱਗ ਗਿਆ ਬਟਨ, ਵੱਧ ਗਿਆ ਚੱਕਰ। ਇਹ ਸਾਲਾ ਧੱਕਾ ਹੀ ਕਰਦਾ ਮਸ਼ੀਨ ਨਾਲ ਬਹੁਤ ਇਹ। ਆ ਨਾਰਮਲ ਆ ਗਿਆ।
ਛੱਬੀ ਸਤਾਈ ਵੀ ਹੋ ਗਈਆਂ, ਬਹੁਤ ਆ ਗਈਆਂ। ਬ੍ਰੇਕਡਾਊਨ ਦੋ ਵਾਰ ਪੈ ਲਈ ਅੱਜ, ਕ੍ਰਾਸ ਵੀ ਪੈ ਲਈ ਤੇ ਕ੍ਰਾਸ ਕਰਕੇ ਹੁਣ ਮੈਂ ਚਲਾ ਵੀ ਹੌਲੀ ਰਿਹਾ। ਧੜਕੂ ਜੀ ਰਹਿੰਦੀ ਹੈ ਵੀ ਹਾਂ ਕਿਤੇ ਨਿਕਲ ਨਾ ਜਾਵੇ ਸ਼ਾਫਟ, ਦੋਵੇਂ ਪਾਸੇ ਲੋਕ ਨਹੀਂ ਨਾ ਹੈਗੇ। ਬਹੁਤ ਬੜਾ ਰਿਸਕ ਹੈ, ਬਹੁਤ ਵੱਡਾ, ਕਿਉਂਕਿ ਜਾਨੂੰ ਲੀਵਰ ਕੱਢਣਾ ਜਦ ਤੱਕ ਤਾਂ ਕੰਮ ਜਿਹਾ ਖਾਸਾ ਕਰ ਦੇਣਾ ਇਹਨੇ।